ਹਾਂਜੀ, ਸਤਿ ਸ੍ਰੀ ਅਕਾਲ ਵੀਰ ਸਾਰਿਆਂ ਨੂੰ। ਆਜੋ ਜੀ, ਅੱਜ ਇੱਕ ਨਵੇਂ ਬਲੌਗ ਤੇ ਨਵੇਂ ਸਿਸਟਮ ਦੇ ਨਾਲ ਤੁਹਾਨੂੰ ਅੱਜ ਦੇ ਨਵੇਂ ਬਲੌਗ 'ਚ ਨਵਾਂ ਡੈਕ ਤੇ ਨਵੇਂ ਵੂਫਰ ਰੈਡੀ ਕੀਤੇ ਆਪਾਂ, ਉਹਨਾਂ ਦੀ ਵੀਡੀਓ ਦਿਖਾਵਾਂਗੇ। ਆਹ ਆਪਾਂ ਜਿੱਥੇ ਆਪਾਂ ਤੁਹਾਨੂੰ ਦੱਸਿਆ, ਪਹਿਲਾਂ ਵੀ ਦਿਖਾਇਆ ਹੋਣਾ, ਇੱਥੇ ਮੈਟਿੰਗ ਏਰੀਆ ਸਾਰਾ ਮੈਟ ਹੁੰਦਾ ਵਾ। ਆਹ ਸੈਂਟਰ 'ਚ ਜਿਹੜੀ ਆਪਾਂ ਜਾਲੀ ਵਗੈਰਾ ਰੈਡੀ ਕਰਦੇ ਸੀ। ਪੇਟੀ ਹਜੇ ਰੈਡੀ ਹੋ ਰਹੀ ਹੈ, ਟਰੈਕਟਰ ਵਾਲੇ ਬਾਹਰ ਆ। ਵੀਰੇ ਦਾ ਬਰਥਡੇ ਸੀ ਅੱਜ, ਕਹਿੰਦਾ ਵੀਰੇ ਵੀ ਸਾਨੂੰ ਡੈਕ ਅੱਜ ਹੀ ਚਾਹੀਦਾ। ਹਫ਼ਤਾ ਕੁ ਹੋਇਆ ਸੀ ਬੁੱਕ ਕਰਾਏ ਨੂੰ, ਕਹਿੰਦਾ ਵੀਰੇ ਦਾ ਬਰਥਡੇ ਹੈ, ਤੁਹਾਨੂੰ ਬਰਥਡੇ ਬੁਆਏ ਨੂੰ ਵੀ ਮਿਲਾਉਂਦੇ ਆ ਤੇ ਉਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਅਸੀਂ ਡੈਕ ਰੈਡੀ ਕਰਦੇ ਦਿਖਾ ਦਈਏ। ਤੇ ਆਹ ਮੁੰਡੇ ਯੂਪੀ ਤੋਂ ਆਏ ਆ, 2 ਦਿਨ ਬਾਅਦ ਸਾਡੇ ਕੋਲੇ ਪਹੁੰਚੇ। ਇਹਨਾਂ ਨੂੰ ਵੀ ਐਮਰਜੈਂਸੀ ਚਾਰ ਸਿਸਟਮ ਚਾਹੀਦੇ ਆ। ਅਸੀਂ ਰਾਤ ਨੂੰ ਫਿਰ ਇਹਨਾਂ ਦੇ ਸਿਸਟਮ ਵੀ ਰੈਡੀ ਕੀਤੇ। ਇਹਨਾਂ ਨੂੰ ਹੁਣ ਸਮਝਾਉਂਦਾ ਸੀ ਮੈਂ ਵੀ ਸਾਡੇ ਆਹ ਟਾਈਮ ਟ੍ਰੈਂਡਿੰਗ 'ਚ ਡੈਕ ਇਹ ਆ, ਤੇ ਇਹਨਾਂ ਨੂੰ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਹਿੰਦੀ 'ਚ ਸਮਝਾਉਣਾ ਪੈਂਦਾ, ਹਿੰਦੀ ਨਾਲ ਫਿਰ ਆਪਾਂ ਚੰਗਾ ਭਿੜ ਲਈਦਾ ਤੇ ਟਿਕਾ ਕੇ ਭਿੜ ਭੜਾ ਕੇ ਤੇ ਕੰਮ ਆਪਾਂ ਨਿਬੇੜਤਾ ਇੱਕ ਵਾਰੀ ਚਾਰ ਵੂਫਰਾਂ ਵਾਲੇ ਡੈਕ ਤੇ। ਤੇ ਵੀਰੇ ਹੁਣ ਆਹ ਐਂਪ ਲੈ ਕੇ ਆਏ ਸੀ, ਇੰਟਰਫੇਅਰ ਐਂਪ, ਨਾਲ ਪਤਾ ਨਹੀਂ ਕੀ ਸਮਾਨ ਵਾਹਵਾ ਕੋ ਲੱਗਿਆ ਹੋਇਆ ਸੀ ਪੈਨਲ ਪੂਨਲ ਦੇ। ਕਹਿੰਦੇ ਭਾਜੀ ਚੱਲਦਾ ਨਹੀਂ ਇਹ, ਤੁਸੀਂ ਲੈ ਰੱਖ ਲਓ। ਫਿਰ ਆਪਾਂ ਵੀਰੇ ਸਮਾਨ ਰੱਖਦੇ ਨਹੀਂ ਵਿੱਚ ਕਿਸੇ ਦਾ ਵੀ ਜੀ। ਇਹਨਾਂ ਨੂੰ ਵਾਪਸ ਆਪਾਂ ਐਂ ਦੇ ਦਿੱਤਾ ਤੇ ਇਹਨਾਂ ਨੇ ਚਾਰ ਡੈਕ ਸਿਲੈਕਟ ਕੀਤੇ, ਚਾਰੇ ਚਾਰੇ ਰੈਡੀ ਕਰਤੇ। ਇਹਨਾਂ ਦਾ ਬਲੌਗ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ। ਇਹ ਤੁਸੀਂ ਪਹਿਲਾਂ ਅੱਜ ਆਪਾਂ ਹਾਲੈਂਡ ਤੇ ਚਾਰ ਵੂਫਰਾ ਡੈਕ, ਫਰੰਟ ਤੇ ਚਾਰ ਵੂਫਰ ਤੇ ਆਪਣੇ ਚਾਰ ਸਪੀਕਰ 6 ਇੰਚੀ, ਉਹਦੀ ਤੁਹਾਨੂੰ ਫੁੱਲ ਵੀਡੀਓ ਦਿਖਾਉਂਦੇ ਆ। ਤੇ ਕਰਮਾ ਹੁਣ ਇਹਨਾਂ ਦੇ ਓਵਲ, ਨਿੱਕਾ ਜਿਹਾ ਓਵਲ ਬਣਾਇਆ, ਉਹਦੇ ਮੈਟ ਲਾ ਰਿਹਾ। ਹੁਣ ਇਹ ਮੈਟ ਲਾਉਂਦੇ ਲਾਉਂਦੇ ਤੇ ਆਪਾਂ ਕਰ ਦੇਣਾ ਜੀ ਫਿੱਟ ਸਿਸਟਮ, ਤੇ ਟਰੈਕਟਰ ਵਾਲੇ ਵੇਟ ਕਰ ਰਹੇ ਆ ਆਪਣੀ ਬਾਹਰ, ਤੇ ਉਦੋਂ ਨੂੰ ਆਪਾਂ ਲੈ ਕੇ ਪਹੁੰਚਦੇ ਆ ਸਿਸਟਮ ਸਾਰਾ। ਬਾਕੀ ਇਹਦਾ ਤਾਣਾ ਬਾਣਾ ਟੋਟਲੀ ਰੈਡੀ ਕਰ ਚੁੱਕੇ ਆ ਆਪਾਂ। ਬਸ ਹੁਣ ਪੇਟੀ ਚੜ੍ਹਨ ਦਾ ਟਾਈਮ ਆ। ਪੇਟੀ ਚੜ੍ਹਨੀ ਥੋੜ੍ਹੀ ਜਿਹੀ, ਗੋਲ ਪੇਟੀ ਦਾ ਐਂ ਹੁੰਦਾ ਜੀ, ਥੋੜ੍ਹੀ ਫਿਟਿੰਗ ਵੱਧ ਭਾਲਦੀ ਹੈ, ਸਮਾਂ ਜ਼ਿਆਦਾ ਲੈਂਦੀ ਹੈ, ਤਾਂ ਕਰਕੇ ਫਿਰ ਆਪਾਂ ਨੂੰ ਕੰਮ ਕਰਨ ਦਾ ਜ਼ਿਆਦਾ ਸ਼ੌਂਕ ਆ। ਸਾਨੂੰ ਐਂ ਹੁੰਦਾ ਵੀ ਲੁੱਕ ਤਾਂ ਲੁੱਕ ਬਣਾ ਦਈਏ ਘੈਂਟ ਜਿਹੀ, ਤੇ ਆਵਾਜ਼ ਤਾਂ ਆਪਾਂ ਬਣਾ ਹੀ ਦੇਣੀ ਆ, ਹੈ ਨਾ। ਲੁੱਕ ਵੱਲ ਅਸੀਂ ਬਹੁਤ ਜ਼ਿਆਦਾ ਘੈਂਟ ਘੈਂਟ ਤਰੀਕੇ ਨਾਲ ਮਤਲਬ ਕਿ ਜ਼ੋਰ ਲਾਈਦਾ। ਸਭ ਤੋਂ ਵੱਧ ਜ਼ੋਰ ਅਸੀਂ ਲੁੱਕ 'ਤੇ ਲਾਉਂਦੇ ਹਾਂ, ਨਾ ਅਸੀਂ ਕਿਸੇ ਦੀ ਕਾਪੀ ਮਾਰੀ ਦੀ ਹੈ ਤੇ ਲੁੱਕ 'ਤੇ ਜ਼ੋਰ ਲਾਈਦਾ, ਤੇ ਆਵਾਜ਼ ਤਾਂ ਅਸੀਂ ਤੁਹਾਨੂੰ ਪਤਾ ਬਣਾ ਹੀ ਦੇਣੀ ਹੁੰਦੀ ਹੈ, ਆਵਾਜ਼ ਦਾ ਤਾਂ ਕੋਈ ਮਸਲਾ ਹੀ ਹੈ ਨਹੀਂ। ਆਹ ਅੰਦਰ ਮੂਹਰੇ ਜਿਹੜੀ ਹਵਾ ਵਾਲੀ ਜਾਲੀ ਆ, ਉਹ ਆਪਾਂ ਨਵੀਂ ਆਪ ਤਿਆਰ ਕਰ ਰਹੇ ਹਾਂ। ਮੈਂ ਕਿਹਾ ਵੀ ਦੇਖੀਏ ਨਵੀਂ ਜਿਹੀ ਲੁੱਕ ਬਣਾ ਕੇ ਤੇ ਬੰਦੇ ਕਿਵੇਂ ਕਹਿੰਦੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੰਨੇ ਕੁ ਨਾਲ ਬੰਦਾ ਹੋਰ ਵੱਧ ਚੜ੍ਹ ਕੇ ਕੰਮ ਕਰਦਾ। ਲਓ ਜੀ, ਲਓ ਜੀ, ਫਿਟਿੰਗ ਚੈੱਕ ਕਰੋ, ਕਿਸੇ ਪਾਸੇ ਵੀ ਸੂਤ ਦਾ ਵੀ ਸੰਨ੍ਹ ਨਹੀਂ ਹੋਊਗਾ, ਪ੍ਰੋਪਰ ਫਿਟਿੰਗ ਆ। ਸਾਨੂੰ ਐਂ ਹੁੰਦਾ ਜਿਹੜੇ ਟਰੈਕਟਰ ਇੱਥੇ ਲੈ ਕੇ ਆਉਂਦੇ ਨਾ ਸਾਡੇ ਕੋਲੇ, ਸਾਡੀ ਐਂ ਹੁੰਦਾ ਤਸੱਲੀ ਬਖਸ਼ ਕੰਮ ਹੋ ਜਾਂਦਾ। ਵੀਰੇ ਹੁਣੇ ਤਰਨ ਤਾਰਨ ਤੋਂ ਆਏ ਆ, ਟਰੈਕਟਰ ਲੈ ਕੇ ਇੱਥੇ ਆਏ ਤੇ ਨਾਲ ਗੱਡੀ ਵੀ ਲੈ ਕੇ ਆਏ, ਤੇ ਵੀਰਾ ਕਹਿੰਦਾ ਬਰਥਡੇ ਆਪਾਂ ਮਨਾਉਣਾ ਹੀ ਮਨਾਉਣਾ ਅੱਜ ਇੱਥੇ। ਤੇ ਆਪਾਂ ਪੇਟੀ ਦੀਆਂ ਲਾਤੀਆਂ ਰੂਹਾਂ, ਜਮਾਂ ਰੂਹਾਂ ਲਾ ਕੇ ਤੇ ਪੇਟੀ ਫਿੱਟ ਕਰਤੀ। ਜਦੋਂ ਪੇਟੀ ਪੂਰੀ ਟਿਕਾ ਕੇ ਫਿੱਟ ਹੋ ਜੇ, ਉਸ ਤੋਂ ਬਾਅਦ ਇਹ 'ਚ ਸਮਾਨ ਫਿੱਟ ਹੋਣਾ, ਕਿਉਂਕਿ ਗੋਲ ਪੇਟੀ ਦਾ ਇਹੀ ਫੰਡਾ ਹੁੰਦਾ ਵੀਰੇ। ਤੇ ਨਹੀਂ ਤਾਂ ਜੇ ਕੋਈ ਲੈ ਕੇ ਜਾਣੀ ਹੈ, ਉਹ ਸਿਸਟਮ ਵੀ ਬਣਾ ਦਈਦਾ, ਉਸ ਹਿਸਾਬ ਨਾਲ ਐਂਗਲਾਂ ਬਣਾ ਦਈਦੀਆਂ ਵੀ ਬੰਦਾ ਲੈ ਕੇ ਵੀ ਜਾ ਸਕਦਾ, ਜਾ ਕੇ ਵੀ ਘਰੇ ਫਿੱਟ ਕਰ। ਪਰ ਜਿਹੜੀ ਵੀਰੇ ਅਸੀਂ ਫਿੱਟ ਕਰ ਦੇਣੀ ਇੱਥੇ ਸਾਡੀ ਸੰਤੁਸ਼ਟੀ ਜਿਹੀ ਹੋ ਜਾਂਦੀ ਆ ਵੀ ਹਾਂ ਯਾਰ ਆਪਾਂ ਚੀਜ਼ ਬਣਾਤੀ। ਤੇ ਮੈਂ ਤਾਂ ਹੀ ਸੀਟ 'ਤੇ ਬਹਿ ਕੇ ਤੇ ਥੱਲੇ ਲਾ ਕੇ ਗੋਡੇ ਜਮਾਂ ਧੁਰ ਤੱਕ ਲਾਤੀ ਪੇਟੀ ਵੀ ਹਾਂ ਵੀ ਹੁਣ ਹਿੱਲ ਕੇ ਦਿਖਾ ਪੇਟੀ ਨੂੰ। ਪਰ ਪੇਟੀ ਲਾਈ ਆਪਾਂ ਜੈਕ ਪਾ ਕੇ ਆ ਥੋੜ੍ਹੀ ਜਿਹੀ। ਇਹਦਾ ਐਂ ਹੁੰਦਾ ਸੂਤਕ ਪੇਟੀ ਵੱਧ ਗਈ ਤੇ ਇਹਦਾ ਕੋਈ ਹੱਲ ਨਹੀਂ, ਸੂਤ ਦਾ ਵੀ ਹੱਲ ਹੈ ਨਹੀਂ, ਅੱਧੀ ਇੰਚ ਦਾ ਹੋਣਾ ਹੀ ਕੀ ਹੈ। ਫਿਰ ਵੀ ਚਲੋ ਆਪਾਂ ਪੂਰੇ ਵਧੀਆ ਤਰੀਕੇ ਨਾਲ ਪੇਟੀ ਫਿੱਟ ਕਰਤੀ, ਵੀਰੇ ਹੁਣਾਂ ਦੀ ਰੂਹ ਖੁਸ਼ ਕਰਤੀ। ਵੀਰੇ ਹੁਣਾਂ ਕਹਿੰਦੇ ਵੀਰੇ ਸਾਨੂੰ ਤਾਂ ਐਂ ਆ ਵੀ ਕਦੋਂ ਔਨ ਹੋਊਗਾ ਤੇ ਕਦੇ ਵੱਜੂਗਾ। ਤੇ ਵੀਰੇ ਹੁਣਾਂ ਦੇ ਪਿੰਡ ਛੇਆਂ ਛੇਆਂ ਬੂਫਰਾਂ ਦੇ ਡੈਕ ਲੱਗਿਆ ਤੇ ਮੈਂ ਕਹਿੰਦਾ ਕਿ ਵੀਰੇ ਹੁਣਾਂ ਨੇ ਕਹਿੰਦੇ ਵੀ ਬਾਈ ਜੀ ਬਾਜ ਉਹ ਹਿਸਾਬ ਨਾਲ ਹੋਵੇ ਵੀ ਬਾਕੀ ਖੜ੍ਹ ਖੜ੍ਹ ਦੇਖਣ ਸਾਰੇ। ਆਪਾਂ ਵੀਰੇ ਉਹਨਾਂ ਨੂੰ ਕਿਹਾ ਸੀ, ਮੈਂ ਵੀਰੇ ਭਾਵੇਂ ਛੇਆਂ ਵਾਲੇ ਹੋਣ ਭਾਵੇਂ ਅੱਠਾਂ ਵਾਲੇ, ਆਪਾਂ ਬੂਫਰ ਚਾਰ ਹੀ ਲਾਉਣੇ ਆ ਤੁਹਾਡੇ। ਤੇ ਮੈਂ ਕਹਿੰਦਾ ਛੇਆਂ ਅੱਠਾਂ ਵਾਲਿਆਂ ਨੂੰ ਗਿੱਧਾ ਪਵਾ ਦਿਆਂਗੇ ਸਾਰਿਆਂ ਦਾ। ਕੰਮ ਵੱਲੋਂ ਨਹੀਂ ਆਪਣੇ ਨਾਲ ਕੋਈ ਜਿੱਤ ਸਕਦਾ ਜੀ, ਇਹ ਤਾਂ ਆਪਣਾ ਚੈਲੰਜ ਹੀ ਆ। ਕੰਮ ਵੱਲੋਂ ਤਾਂ ਮਹਾਰਾਜ ਦੀ ਮਿਹਰ ਆ, ਕੰਮ ਤਾਂ ਆਪਾਂ ਕੱਢ ਦਈਦੇ ਵੱਟ। ਤੇ ਪੂਰੀ ਹੁਣ ਲਵ ਕਹਿੰਦਾ ਪੇਟੀ ਸੈੱਟ ਆ, ਮੈਂ ਕਹਿੰਦਾ ਪਿੱਛੇ ਨੂੰ ਕਰ ਦਈਏ, ਜ਼ਿਆਦਾ ਸੋਹਣੀ ਲੱਗੂਗੀ। ਇਹ ਕਹਿੰਦੇ ਪਿੱਛੇ ਨੂੰ ਬਾਈ ਜੀ ਸੋਹਣੀ ਨਾ, ਮੈਨੂੰ ਆਏਂ ਆ ਜਿਹੜੀ ਪ੍ਰੋਪਰ ਜਮਾਂ ਬਿਲਕੁਲ ਸਾਹਮਣੇ ਆਏ ਆ ਕਿਉਂਕਿ ਉਹਦੇ ਨਾਲ ਓਵਲ ਬਹੁਤ ਸੋਹਣੇ ਲੱਗ ਜਾਂਦੇ। ਪੇਟੀ ਦੀ ਫਿਟਿੰਗ ਫਰੰਟ ਤੋਂ ਬਰਾਬਰ ਹੋਣੀ ਚਾਹੀਦੀ ਆ, ਉਹਦੇ ਨਾਲ ਲੁੱਕ ਸੋਹਣੀ ਲੱਗਦੀ ਹੈ। ਆਹ ਵੀਰਾ ਗਿਆਨੀ ਜਿਹੜਾ ਮੂਹਰੇ, ਇਹ ਬਰਥਡੇ ਬੁਆਏ ਆ, ਇਹ ਬਾਈ ਬਰਥਡੇ ਬੁਆਏ ਆਹ ਇਹਦੇ ਫਰੈਂਡ ਆਏ ਨਾਲ। ਬਰਥਡੇ ਬੁਆਏ ਬੰਦਾ ਬਹੁਤ ਨਾਈਸ ਸੀ। ਵੀਰਾ ਕਹਿੰਦਾ ਯਾਰ ਤੁਹਾਡੇ ਕੋਲੇ ਪਹਿਲੀ ਵਾਰੀ ਆਏ ਆ ਤੇ ਪਤਾ ਨਹੀਂ ਲੱਗਦਾ ਵੀ ਅਸੀਂ ਪਹਿਲੀ ਵਾਰੀ ਆਏ ਆ ਕਿ ਪਤਾ ਨਹੀਂ ਕਿੰਨੇ ਕੁ ਟਾਈਮ ਤੋਂ ਜਾਣਦੇ ਆ। ਮੈਂ ਕਿਹਾ ਵੀਰੇ ਸਾਡਾ ਕੰਮ ਹੀ ਇਹੋ ਜਿਹਾ, ਅਸੀਂ ਕਦੇ ਸੋਚਿਆ ਹੀ ਨਹੀਂ ਅੱਜ ਤੱਕ ਸਾਡੇ ਕੋਲ ਕਸਟਮਰ ਆਏ, ਸਾਡੇ ਯਾਰ ਭਰਾ ਹੀ ਸਾਰੇ। ਆਹ ਜਿਹੜਾ ਮੇਰੇ ਨਾਲ ਮੁੰਡਾ ਚੜ੍ਹਿਆ ਹੋਇਆ, ਇਹ ਹੈਗਾ ਸਾਡਾ ਬਿਲਡਰ, ਇਹਨੂੰ ਪੀਲਾ ਕਹਿੰਦੇ ਨੇ, ਪ੍ਰਦੀਪ ਸਿੰਘ ਪੀਲਾ। ਇਹ ਤੋਂ ਬਾਅਦ ਸਾਡੇ ਦੇਖੋ ਬੈਕ ਸਾਈਡ, ਬੈਕ ਸਾਈਡ ਇਹ ਲੁੱਕ ਐਂ ਬਣਾਈ ਆ। ਹੁਣ ਮੈਨੂੰ ਵੀਰੇ ਹੁਣ ਕਹਿੰਦੇ ਤੁਸੀਂ ਫੋਟੋ ਰੈਡੀ ਕਰ ਦਿਓ, ਫੋਟੋ ਨੂੰ ਥੋੜ੍ਹਾ ਟਾਈਮ ਲੱਗ ਜੂ। ਮੈਂ ਆਪਾਂ ਫੋਟੋ ਤੁਹਾਨੂੰ ਪਤਾ ਆਪਾਂ ਚੰਗੇ ਤਜਰਬੇਕਾਰ, ਫੋਟੋਆਂ 'ਚ ਆਪਾਂ 10 ਮਿੰਟ 'ਚ ਫੋਟੋ ਰੈਡੀ ਕਰ ਦੇਣੀ ਆ। ਆਹ ਫਰੇਮ ਆ ਜੀ, ਇਹ ਫਰੇਮ 'ਚ ਆਪਾਂ ਲਾਉਣੀ ਆ ਫੋਟੋ। ਕਰਮ ਨੇ ਫਰੇਮ 'ਤੇ ਲਾ ਕੇ ਮੈਟ ਰੈਡੀ ਕਰ ਚੁੱਕਾ ਤੇ ਗੋਪੀ ਦੇਖ ਰਿਹਾ ਵੀ ਮੈਂ ਇਹ ਕਰ ਕੀ ਰਿਹਾ ਵਾ। ਇਹ ਸ਼ੀਸ਼ਾ ਕਟਿੰਗ ਹੋ ਰਿਹਾ ਜੀ, ਮਾੜੀ ਜਿਹੀ ਅੱਖ ਝਮਕੀ ਤੇ ਸ਼ੀਸ਼ਾ ਠਾਹ ਦੇਣੇ ਟੁੱਟ ਜਾਂਦਾ। ਸਿੱਧੂ ਮੂਸੇ ਵਾਲੇ ਵੀਰੇ ਦੀ ਫੋਟੋ ਲਾ ਰਹੇ ਆ ਤੇ ਫੋਟੋ ਤੁਸੀਂ ਦੇਖਿਓ 3D photo ਆ ਤੇ ਜਗੂਗੀ, ਤੁਸੀਂ ਦੱਸੋਗੇ ਵੀ ਵਾਕਈ ਚੀਜ਼ ਜਗਦੀ ਹੈ। ਇਹ ਲਾ ਕੇ ਫੋਟੋ ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਥੱਲੇ ਥੋੜ੍ਹਾ ਜਿਹਾ ਵਾਈਟ ਨਾਲ ਛੱਡਿਆ ਤੇ ਆਪਾਂ ਆਪਦਾ 3D sticker ਆਪਣਾ ਆਪਦਾ ਲਾਵਾਂਗੇ। ਵੀਰੇ ਉਹਨਾਂ ਕਹਿੰਦੇ ਵੀ ਤੁਹਾਡਾ ਸਟਿੱਕਰ ਤਾਂ ਲਾਉਣਾ ਹੀ ਲਾਉਣਾ, ਕਹਿੰਦਾ ਫਿਰ ਪਤਾ ਕਿੱਥੋਂ ਲੱਗੇ। ਕਈ ਬੰਦੇ ਕੀ ਕਰਦੇ ਵੀਰੇ ਜੀ ਸਟਿੱਕਰ ਸਟੁੱਕਰ ਆਪਦੇ ਬਣਵਾ ਕੇ ਲਾ ਲੈਂਦੇ ਆ ਤੇ ਕਹਿਣਗੇ ਵੀ ਅਸੀਂ ਉੱਥੋਂ ਲਵਾਇਆ ਵੀ, ਪਰ ਵੀਰੇ ਸਾਡੇ ਕੋਲੋਂ ਇੰਨਾ ਕੁ ਪਤਾ ਵੀ ਅਸੀਂ ਕਿਸੇ ਦੁਕਾਨਦਾਰ ਨੂੰ ਉਵੇਂ ਡੈਕ ਦਿੰਦੇ ਨਹੀਂ ਗੇ। ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਇਹ ਚੀਜ਼ਾਂ ਦਾ, ਕਿਉਂਕਿ ਸਾਨੂੰ ਰੋਜ਼ ਹੀ ਇੱਕ ਦੋ ਮਸਲੇ ਇਹੋ ਜਿਹੇ ਆਉਂਦੇ, ਕਹਿਣਗੇ ਵੀਰੇ ਡੈਕ ਅਸੀਂ ਤੁਹਾਡੇ ਤੋਂ ਲਵਾਇਆ ਤੇ ਪਰ ਇਹ ਡੈਕ ਚਿੱਟਾ ਜਿਹਾ। ਮੈਂ ਕਿਹਾ ਚਿੱਟੇ ਜਿਹੇ ਡੈਕ ਵੀਰੇ ਅਸੀਂ ਲਾਉਂਦੇ ਨਹੀਂ ਗੇ, ਉਹ ਤੁਹਾਨੂੰ ਪਤਾ ਬਜ਼ਾਰੂ ਮਾਲ ਹੁੰਦਾ ਬਹੁਤ ਜ਼ਿਆਦਾ ਆ, ਹੁਣ ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਸਾਨੂੰ ਤਾਂ ਆਪ। ਲਓ ਜੀ ਸਿੱਧੂ ਮੂਸੇਵਾਲੇ ਦੀ ਫੋਟੋ ਵੀਰੇ ਜੀ, ਆਪਾਂ ਟੋਟਲ ਜਿਹੜੀ ਵੀ ਤੁਸੀਂ ਫੋਟੋ ਭੇਜੋਗੇ ਜਾਂ ਕੁਛ ਵੀ ਜਵਾਕਾਂ ਦੀ ਆਪਦੀ, ਕੋਈ ਸਿੰਗਰ ਦੀ, ਕੋਈ ਐਕਟਰ ਦੀ, ਜੋ ਤੁਸੀਂ ਕਹੋਗੇ ਉਹ ਫੋਟੋ ਲੱਗ ਜੂ। ਟੋਟਲੀ ਸਮਾਨ ਵੀਰੇ ਲਗਭਗ ਅਸੀਂ ਆਪ ਹੀ ਰੈਡੀ ਕਰੀਦਾ, ਕਿਉਂਕਿ ਸਾਨੂੰ ਐਂ ਸਵਾਦ ਜਿਹਾ ਜਾਂਦਾ ਵੀ ਹਾਂ ਯਾਰ ਚੀਜ਼ ਆਪ ਬਣਾਈ ਆ ਨਾ। ਆਹ ਦੇਖੋ ਫੋਟੋ ਰੈਡੀ ਹੁੰਦੀ, ਦੇਖੋ ਪਾਣੀ 'ਚ 3D photo ਆ, ਇਕੱਲਾ ਫੇਸ ਤੇ ਗੋਲਡ ਉਨਾ ਜਗੂਗਾ, ਬਾਕੀ ਸਾਰਾ ਕੁਝ ਬਲੈਕ ਹੋਊਗਾ ਪ੍ਰੋਪਰ। ਥੱਲੇ ਜਿਹੜਾ ਵਾਈਟ ਨਾਲ ਛੱਡਿਆ, ਇੱਥੇ ਆਪਣਾ 3D sticker ਲੱਗੂਗਾ।
ਵੀਰੇ ਯਾਰ ਕੰਮ ਵਾਲੇ ਦਾ ਚੱਬ ਕੱਢ ਦਈਦੀ, ਤੁਸੀਂ ਸਾਨੂੰ ਕਮੈਂਟ ਕਰਕੇ ਨਹੀਂ ਦੱਸਦੇ ਵੀ ਸਾਡੇ ਭਰਾ ਕੰਮ ਕਿਵੇਂ ਕੰਮ ਆ। ਕੋਈ ਗਲਤੀ ਫਲਤੀ ਸਾਨੂੰ ਮਾਫ ਕਰਿਆ ਕਰੋ, ਕਈ ਵਾਰੀ ਪਤਾ ਨਹੀਂ ਹੁੰਦਾ। ਆਹ ਬੂਫਰ ਵੀਰੇ ਜੀ ਆਪਾਂ ਨਵੇਂ ਬਣਾਏ, ਪੱਤੇ ਨਵੇਂ ਆ। ਆਹ ਚੈੱਕ ਕਰੋ, ਚੈੱਕ, ਫਾਈਨਲ ਲੁੱਕ ਐਵੇਂ ਦੀ ਆ। ਲਓ ਜੀ, ਪਿੱਛੇ ਫੋਟੋ ਲਾ ਰਿਹਾ ਲਵ, ਕਹਿੰਦਾ ਵੀਰੇ ਫੋਟੋ ਲਾ ਕੇ ਤੇ ਹੁਣ ਜਗਦੀ ਦਿਖਾਉਣੀ ਆ ਤੇ ਵੀਰੇ ਦਾ ਅਜੇ ਕੇਕ ਵੀ ਕੱਟਣਾ ਵੀਰੇ। ਤੇ ਵੀਰਾ ਕਹਿੰਦਾ ਯਾਰ ਤੁਸੀਂ ਪਹਿਲੀ ਵਾਰੀ ਦੇਖਿਆ ਵੀ ਕਦੇ ਵੀਰੇ ਉਹਨਾਂ ਦਾ ਬਰਥਡੇ ਤੇ ਅਸੀਂ ਕਿਹਾ ਯਾਰ ਅਸੀਂ ਨਹੀਂ ਕੇਕ ਕੱਟ ਸਕਦੇ, ਇਹ ਭਰਾ ਦਾ ਕੇਕ ਕੱਟਾਂਗੇ ਯਾਰ। ਤੇ ਵੀਰੇ ਦਾ ਹੁਣ ਬੈਕ ਸਾਈਡ ਫੋਟੋ ਜਗਾ ਕੇ ਵੀਰਾ ਕਹਿੰਦਾ ਡੈਕ ਛੱਡ ਕੇ ਉਦੋਂ ਬਾਅਦ ਕੇਕ ਕੱਟਾਂਗੇ। ਵੀਰਾ ਕਹਿੰਦਾ ਕੇਕ ਮੰਗਾਉਣਾ। ਮੈਂ ਕਿਹਾ ਭਰਾ ਮੇਰਿਆ ਕਿੱਥੇ ਫਿਰਦਾ, ਕੇਕ ਦਾ ਜੀ ਪਹਿਲਾਂ ਹੀ ਮੰਗਾਈ ਬੈਠੇ ਪਤਾ ਭਰਾ ਦਾ ਬਰਥਡੇ ਆ। ਤੇ ਅਸੀਂ ਆਹ ਪੇਟੀ ਫਿੱਟ ਕਰਕੇ ਤੇ ਤੁਸੀਂ ਦੱਸੋ ਲੁੱਕ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਪੇਜ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਰੋਜ਼ ਤੋਂ ਰੋਜ਼ ਕੋਸ਼ਿਸ਼ ਕਰਿਆ ਕਰਾਂਗੇ ਨਵੇਂ ਤੋਂ ਨਵਾਂ ਬਲੌਗ ਪਾਇਆ ਕਰਾਂਗੇ। ਤੇ ਕਿਉਂਕਿ ਡੈਕ ਸਾਡੇ ਕੋਲੇ ਕੰਮ ਥੋੜ੍ਹਾ ਜ਼ਿਆਦਾ ਹੁੰਦਾ, ਪਰ ਨਹੀਂ ਵੀਡੀਓ ਵਗੈਰਾ ਬਣਦੀ ਹੈ, ਜਿੰਨੀਆਂ ਕੁ ਬਣਦੀ ਹੈ ਫਿਰ ਉਨੀ ਕੁ ਭਰਾ ਕੋਸ਼ਿਸ਼ ਕਰੀਦੀ ਹੈ, ਕੋਸ਼ਿਸ਼ ਤੁਹਾਡੇ ਵਾਸਤੇ ਕਰੀਦੀ ਹੈ। ਤੁਸੀਂ ਧਿਆਨ ਰੱਖਿਆ ਕਰੋ, ਕਮੈਂਟ ਵਗੈਰਾ ਕਰਿਆ ਕਰੋ। ਤੁਹਾਨੂੰ ਪਤਾ ਹੀ ਫਿਰ ਵੀ ਆਪਾਂ ਜੱਗ ਜਿੱਤਣਾ ਤਾਂ ਬਹੁਤ ਔਖਾ, ਕਈ ਗਾਲਾਂ ਵੀ ਕੱਢਦੇ ਹੋਣਗੇ ਯਾਰ ਕਿਵੇਂ ਭੌਂਕੀ ਜਾਂਦਾ ਰਹਿੰਦਾ ਸਾਰਾ ਦਿਨ। ਚੱਲ ਕੋਈ ਨਾ, ਆਪਾਂ ਕਿਸੇ ਦੀ ਪਰਵਾਹ ਨਹੀਂ ਕਰਦੇ। ਆ ਵੀਰਾ ਮੇਰੇ ਕੋਲ ਖੜ੍ਹਾ, ਇਹਦਾ ਬਰਥਡੇ ਆ ਤੇ ਵੀਰਾ ਕਹਿੰਦਾ ਖੁਸ਼ ਹੋ ਗਿਆ ਪੂਰਾ। ਵੀਰਾ ਕਹਿੰਦਾ ਡੈਕ ਛੱਡਤਾ, ਨਾਲ ਹੀ ਕੇਕ ਕੱਟਾਂਗੇ, ਫੇਰ ਦੇਖਾਂਗੇ ਕਿਵੇਂ ਆ। ਕਹਿੰਦਾ ਬਹਿ ਜਾ ਬਹਿ ਜਾ ਕਰਾ ਦੇਣੀ ਆ ਆਪਾਂ ਪੂਰੀ। ਮੈਂ ਕਿਹਾ ਵੀਰੇ ਟੈਨਸ਼ਨ ਨਾ ਲੈ, ਆਪਾਂ ਬਹਿ ਜਾ ਬਹਿ ਜਾ ਕਰਾਉਣ ਨੂੰ ਹੀ ਬੈਠੇ ਆ। ਤੇ ਮੈਂ ਕਿਹਾ ਜਦੋਂ ਤੱਕ ਪਿੰਡ ਜਾਓਗੇ ਇੱਥੋਂ ਬੇਸ ਸੁਣ ਲਿਓ, ਜਦੋਂ ਨੂੰ ਪਿੰਡ ਪਹੁੰਚੇਗੇ ਅੱਧੋ ਅੱਧ ਦਾ ਫਰਕ ਪੈ ਜਾਊਗਾ। ਸਾਡਾ ਵੱਡਾ ਭਰਾ ਪਸੀਨੋ ਪਸੀਨੀ ਹੋਇਆ ਫਿਰਦਾ ਵੀ ਇਹਨੇ ਵੀ ਡੈਕ ਡੁੱਕ ਫਿੱਟ ਕਰਕੇ, ਕਿਉਂਕਿ ਨਾ ਅੱਜ ਵੀਰੇ ਅਸੀਂ ਚਾਰ ਡੈਕ ਹੋਰ ਅੰਦਰ ਯੂਪੀ ਦੇ ਬੈਠੇ, ਉਹਨਾਂ ਦਾ ਬਲੌਗ ਅਲੱਗ ਪਾਵਾਂਗੇ। ਉਹਨਾਂ ਦੇ ਚਾਰ ਡੈਕ ਉਹਨਾਂ ਦੇ ਸੀ, ਪੰਜਵਾਂ ਇਹ ਸੀ। ਅਸੀਂ ਰਾਤ ਨੂੰ 2-2:30 ਵੱਜ ਚੁੱਕੇ, ਮਸਾਂ ਰੈਡੀ ਕੀਤਾ ਤੇ ਵੀਰੇ ਹੁਣਾਂ ਨੇ ਫਿਰ ਦੂਰ ਜਾਣਾ ਸੀ। ਸਾਨੂੰ ਐਂ ਸੀ ਉਹਨਾਂ ਯੂਪੀ ਵਾਲਿਆਂ ਨੇ ਤਾਂ ਰਾਤ ਵੀ ਰਹਿ ਪੈਂਦੇ ਇੱਥੇ, ਤੇ ਵੀਰੇ ਹੁਣਾਂ ਟਰੈਕਟਰ 'ਤੇ ਜਾਣਾ ਸੀਗਾ, ਦੋ ਗੱਡੀਆਂ ਸੀ। ਘਰਦਿਆਂ ਦੇ ਫੋਨ ਆਈ ਜਾਂਦੇ ਸੀ ਵਾਰ-ਵਾਰ, ਕਹਿੰਦੇ ਤੁਰ ਪਓ। ਤੇ ਉਹ ਡੈਕ ਗਾਉਣ ਲੱਗੇ ਵਿੱਚ, ਤੇ ਇਸ ਤੋਂ ਬਾਅਦ ਹੁਣ ਔਨ ਕਰਕੇ ਛੱਡਾਂਗੇ। ਜੇ ਆਵਾਜ਼ ਸੁਣਨੀ ਹੁੰਦੀ ਇੰਸਟਾਗ੍ਰਾਮ ਆਈਡੀ ਤੇ Kuki Electroncs ਜਾ ਕੇ ਚੈੱਕ ਕਰ ਲਿਆ ਕਰੋ। ਚੈੱਕ ਕਰਨ ਤੋਂ ਬਾਅਦ ਸਾਨੂੰ ਆਵਾਜ਼ ਵਗੈਰਾ ਦੱਸਿਆ ਕਰੋ। ਆਵਾਜ਼ ਤਾਂ ਵੀਰੇ ਐਂ ਹੁੰਦੀ ਹੈ, ਕੋਈ ਹੈੱਡਫੋਨ ਲਾਉਣ ਦੀ ਲੋੜ ਨਹੀਂ, ਫੋਨ 'ਤੇ ਸਿੱਧੀ ਆਵਾਜ਼ ਸੁਣਿਆ ਕਰੋ। ਆਹ ਦੇਖੋ ਫਾਈਨਲ ਲੁੱਕ ਬੜੀ ਘੈਂਟ ਲੱਗਦੀ ਦੇਖੋ, ਕਿਉਂਕਿ ਨਾ ਆਵਾਜ਼ ਐਂ ਨਹੀਂ ਹੁੰਦੀ ਵੀ ਆਪਾਂ ਹੈੱਡਫੋਨ ਲਾ ਕੇ ਸੁਣੀਏ ਜਾਂ ਇਹ ਸੁਣੀਏ, ਆਵਾਜ਼ ਦੀ ਕਲੈਰਿਟੀ ਜਿਹਦੀ ਹੋਵੇ ਨਾ ਫੋਨ 'ਤੇ ਸਿੱਧੀ ਆਵਾਜ਼ ਬਹੁਤ ਸੋਹਣੀ। ਲਵ ਨੱਚੀ ਜਾਂਦਾ, ਕਹਿੰਦਾ ਬਰਥਡੇ, ਕਹਿੰਦਾ ਮੋਮਬੱਤੀਆਂ ਜਗਾਓ, ਮੋਮਬੱਤੀਆਂ ਲਾਤੀਆਂ, ਮੋਮਬੱਤੀਆਂ ਜਗਾਉਣੀਆਂ ਭੁੱਲ ਗਏ, ਕੇਕ ਸਿੱਧਾ ਹੀ ਕੱਟਤਾ। ਚਲੋ ਕੋਈ ਨਾ, ਮੈਂ ਕਿਹਾ ਕਾਹਲੀ ਕਾਹਲੀ 'ਚ ਕਿਤੇ ਨਾ ਕਿਤੇ ਹੋ ਹੀ ਜਾਂਦਾ ਕੰਮ। ਤੇ ਪਰ ਵੀਰੇ ਹੁਣੇ ਯਾਰ ਬਹੁਤ ਘੈਂਟ ਬੰਦੇ ਸੀਗੇ ਯਾਰ, ਬਹੁਤ ਘੈਂਟ ਬੰਦੇ। ਤੇ ਵੀਰੇ ਹੁਣੇ ਕਹਿੰਦੇ ਯਾਰ ਵੀਰੇ ਜਿੰਨਾ ਹੀ ਸੋਚਿਆ ਸੀ ਲੋੜ ਤੋਂ ਵੱਧ, ਕਹਿੰਦਾ ਸਵਾਦ ਆ ਗਿਆ। ਮੈਂ ਕਿਹਾ ਵੀਰੇ ਗੱਲ ਹੀ ਕੋਈ ਨਹੀਂ। ਵੀਰੇ ਦਾ ਕੇਕ ਕੱਟਣ ਲੱਗਿਆ, ਕਹਿ ਦਿਓ ਸਾਰੇ ਮੇਰੇ ਭਰਾ ਕਮੈਂਟਾਂ 'ਚ ਬਾਈ ਨੂੰ ਹੈਪੀ ਬਰਥਡੇ ਕਹਿ ਦਿਓ, ਤੇ ਤੁਹਾਡਾ ਬਣਦਾ ਮਾੜਾ ਮੋਟਾ, ਭਰਾ ਵਾਂ ਤੁਸੀਂ ਸਾਡੇ, ਹੈ ਨਾ। ਤੇ ਵੀਰੇ ਦਾ ਇੰਨਾ ਕੁ ਚਲੋ ਗੱਲ ਐਂ ਨਹੀਂ ਹੁੰਦੀ ਕੇਕ ਵਗੈਰਾ, ਹੈ ਨਾ, ਚਲੋ ਭਰਾ ਸਾਰੇ ਇਕੱਠੇ ਹੋਏ ਸੀ ਤੇ ਵੀ ਇੰਨੇ ਕੁ ਜਵਾਕ ਖੁਸ਼ ਹੋ ਗਿਆ। ਵੀਰਾ ਕਹਿੰਦਾ ਯਾਰ ਠੀਕ ਆ ਵੀਰੇ, ਯਾਰ ਅਸੀਂ ਤਾਂ ਇੱਕ ਗਾਹਕ ਬਣ ਕੇ ਆਏ ਸੀ, ਤੁਸੀਂ ਤਾਂ ਯਾਰ ਯਾਰੀ ਦੇ ਯਾਰ ਨਿਕਲੇ। ਆਪਾਂ ਵੀਰੇ ਦਾ ਕੇਕ ਕੱਟੀਏ। ਵੀਰੇ ਦੇ ਮੈਂ ਉੱਤੇ ਚੜ੍ਹ ਕੇ ਬਹਿ ਗਿਆ ਕੋਲ, ਮੈਂ ਕੇਕ ਕੱਟਾਂਗੇ ਤਾਂ ਮੈਂ ਪਹਿਲਾਂ ਕੇਕ ਕੱਟੂੰ ਬਾਈ। ਤੇ ਵੀਰੇ ਦੇ ਮੋਮਬੱਤੀਆਂ ਰੱਖੀਆਂ ਵਿੱਚ, ਮੋਮਬੱਤੀ ਜਗਾਈ ਨਹੀਂ। ਚਲੋ ਕੋਈ ਨਾ, ਕਰੋ ਵੀਰੇ ਨੂੰ ਵਿਸ਼, ਕਹੋਗੇ ਹੈਪੀ ਬਰਥਡੇ ਟੂ you ਭਰਾ ਮੇਰਾ। ਤੇ ਵੀਰਾ ਕਹਿੰਦਾ ਪੇਟੀ ਮੇਰਾ ਜਮਾਂ ਸਿਰਾ ਲੱਗ ਗਈ, ਸਾਡੇ ਵੱਲੋਂ ਨਿਕਲ ਗਈ ਧੁੱਸ ਪੂਰੀ। ਤੇ ਆਪਾਂ ਲਾਤੀਆਂ ਰੂਹਾਂ। ਤੇ ਲਵ ਪਤਾ ਨਹੀਂ ਕੀ ਕਹਿੰਦਾ, ਕਹਿੰਦਾ ਹੈਪੀ ਬਰਥਡੇ ਵੀਰੇ, ਛੇਤੀ ਕੇਕ ਕੱਟ ਲਓ। ਮੈਂ ਕਿਹਾ ਯਾਰ ਕੱਟੂਗਾ ਵੀਰਾ, ਹੌਲੀ ਹੌਲੀ ਕੱਟੂਗਾ, ਗਾਣਾ ਘੈਂਟ ਜਿਹਾ ਲਾ ਲਈਏ ਕੋਈ। ਆਵਾਜ਼ ਚੈੱਕ ਕਰਨ ਲਈ ਸਾਨੂੰ ਜ਼ਰੂਰ ਜਾ ਕੇ ਇੰਸਟਾਗ੍ਰਾਮ ਤੇ ਚੈੱਕ ਕਰਿਆ ਕਰੋ ਆਵਾਜ਼, ਤੇ ਇਹਨਾਂ ਨੂੰ ਮਾੜਾ ਸ਼ੇਅਰ ਦੱਬ ਕੇ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਨੂੰ, ਕਿਉਂਕਿ ਸਾਡੀ ਮਿਹਨਤ ਕੀਤੀ ਇੰਨੇ ਕੁ ਨਾਲ ਉਹਦੇ ਨਾਲ ਸਫਲ ਹੋ ਜਾਂਦਾ ਹੈ ਨਾ। ਤੁਹਾਡਾ ਕੋਈ ਕਮੈਂਟ ਆ ਜੇ, ਕੋਈ ਮਾੜਾ ਮੋਟਾ ਲਾਈਕ ਆ ਜੇ, ਵਿਊ ਵਗੈਰਾ ਨਾ, ਤੇ ਸਾਡਾ ਇੰਨੇ ਹੌਸਲਾ ਅਫਜ਼ਾਈ ਹੋ ਜਾਂਦੀ ਹੈ ਬੰਦੇ ਦੇ ਕੰਮ ਕਰਨ ਦੀ, ਹੈ ਨਾ। ਚਲੋ ਆਪਾਂ ਹੋਰ ਵੀ ਬਥੇਰੀਆਂ ਵੀਡੀਓ ਅਪਲੋਡ ਕਰ ਹੀ ਦਿੰਦੇ ਹਾਂ, ਕਿਸੇ ਦਾ ਕੰਮ ਵੱਧ ਜਾਂਦਾ। ਆਹ ਦੇਖੋ ਮੁੰਡੇ ਦਾ happy birthday, happy birthday to you. ਲੈ ਵੀ ਲਵ ਨੇ ਵੀ ਲਵਾਤਾ ਕੇਕ। ਬਾਈ ਹੁਣੇ ਦੂੰਗਾ ਇਹਦੇ ਯਾਰ ਆ ਸਾਰੇ, ਸਾਰੇ ਯਾਰ ਬੜੇ ਘੈਂਟ ਸੀ ਵੀਰੇ ਦੇ ਨਾਲ ਦੇ ਵੀ। ਵੀਰੇ ਨਾਲ ਦੇ ਸਾਰੇ ਖੁਸ਼ ਹੋ ਗਏ। ਬੇ ਛੱਡੀ ਕੇਕ ਥੱਲੇ ਡਿੱਗਦਾ ਸੀ, ਮੈਂ ਫੜਿਆ, ਮੈਂ ਕਿਹਾ ਭਰਾਵੋ ਕੇਕ ਫੜ ਲਓ, ਬੇ ਛੱਡਣਾ ਕੇਕ ਡਿੱਗ ਪੈਣਾ ਥੱਲੇ ਤੇ ਫਿਰ ਕਿਸੇ ਦੇ ਕੰਮ ਵੀ ਨਹੀਂ ਆਉਣਾ। ਤੇ ਵੀਰੇ ਹੁਣੇ ਕਰਤੇ ਖੁਸ਼ ਆਪਾਂ। ਤੇ ਤੁਹਾਨੂੰ ਹੁਣ ਇਸ ਤੋਂ ਬਾਅਦ ਗਾਂਹ ਵਾਲਾ ਬਲੌਗ, ਤੇ ਇੱਕ ਆਪਣੇ ਕੋਲ ਸਵਰਾਜ ਹੋਰ ਆਇਆ ਖੜਾ ਵਾ, ਉਹਦਾ ਫੁੱਲ ਮੋਡੀਫਾਈ ਕਰਨਾ ਜੀ। ਤੇ ਉਹਦੇ ਨਾਲ ਹੀ ਪੈਂਦੀ ਸੱਟ ਇੱਕ ਸਵਰਾਜ ਹੋਰ ਖੜਾ ਵਾ, ਉਹ ਵੀ ਫੁੱਲ ਮੋਡੀਫਾਈ ਕਰਨਾ ਵੀਰੇ। ਤੇ ਨਾਲ ਹੀ ਇਹ ਤੋਂ ਬਾਅਦ ਆਪਣਾ ਨੋਇਡਾ ਤੋਂ 911 ਆਇਆ ਖੜਾ ਵਾ, ਉਹ ਵੀ ਨਾਲ ਦੀ ਨਾਲ। ਉਹਨਾਂ ਦੇ ਹਰੇਕ ਦੇ ਤੁਹਾਨੂੰ ਬਲੌਗ ਪਾਇਆ ਕਰਾਂ। ਆਪਣੀ ਦੁਕਾਨ ਦੇ ਮੂਹਰੇ ਆ ਕੇ ਵੀਰਾ ਕਹਿੰਦਾ ਇੱਕ ਵੀਡੀਓ ਬਣਾਉਣੀ ਹੈ, ਮੈਂ ਕਿਹਾ ਲਓ ਜੀ, ਉਹਦੇ ਨਾਲ ਉੱਥੇ ਵੀ ਇੱਕ ਜ਼ਰੂਰੀ ਬਣਦੀ ਹੈ ਨਾ। ਦੁਕਾਨ ਬੰਦ ਕਰਤੀ ਆ, ਵਰਕਸ਼ਾਪ 'ਚ ਕੰਮ ਕਰਦੇ ਹੁੰਦੇ ਹਨੇਰੇ ਟਾਈਮ, ਜਦੋਂ ਜ਼ਿਆਦਾ ਟਾਈਮ ਲਾਉਣਾ ਉਦੋਂ ਵਰਕਸ਼ਾਪ 'ਚ ਕੰਮ ਕਰੀਦਾ। ਤੇ ਮੇਰਾ ਭਰਾ ਹੁਣ ਦੱਬ ਕੇ ਕਰ ਦਿਓ ਸ਼ੇਅਰ ਤੇ ਕਮੈਂਟਾਂ ਦੀ ਬਣਾ ਦਿਓ ਰੇਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਸਾਡੇ ਭਰਾ। ਜੇ ਕੋਈ ਗਲਤੀ ਫਲਤੀ ਮਾਫ ਕਰ ਦਿਆ ਕਰੋ, ਛੋਟਾ ਭਰਾ ਸਮਝ ਕੇ, ਪਰ ਬਾਹਲਾ ਕਮੈਂਟਾਂ 'ਚ ਗਾਲ ਪਰਾਟ ਘੱਟ ਕਰ ਲਿਆ ਕਰੋ, ਹੋਰ ਗੱਲ ਹੋਰ ਕੁਛ। ਤੇ ਆ ਵੀਰੇ ਹੁਣੇ ਕਰਤੇ ਖੁਸ਼ ਤੇ ਵੀਰੇ ਨੂੰ ਕਹਿੰਦੇ ਹੈਪੀ ਬਰਥਡੇ ਬਾਈ, ਲਵ you. ਚਲੋ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਫਿਰ ਕੱਲ੍ਹ ਨੂੰ ਅਗਲੇ ਬਲੌਗ ਤੇ। ਸਵਰਾਜ ਟਰੈਕਟਰ ਇੱਕ ਨਵਾਂ ਪਹੁੰਚ ਚੁੱਕਿਆ ਸਾਡੇ ਕੋਲੇ, ਪਲੇਟਫਾਰਮ ਵੀਰੇ ਹੁਣੇ ਜੰਡੂ ਕੋਲੋਂ ਲੱਗ ਕੇ ਆਇਆ ਵਾ। ਬਾਕੀ ਸਾਰਾ ਉਹਦਾ ਹੁੱਡ ਵੱਡਾ ਬਣਾਇਆ ਤੇ ਪਲੇਅਰ ਇਦੋਂ ਵੀ ਅੱਤ ਕਰਾਉਣੀ ਹੈ ਵੀਰੇ ਹੁਣੇ ਕਹਿੰਦੇ ਆਏ ਆ। ਆਹ ਖੜਾ ਟਰੈਕਟਰ, ਇਹ ਆਪਾਂ ਕੱਲ੍ਹ ਨੂੰ ਇਹਦੀ ਫੁੱਲ ਵੀਡੀਓ ਪਾਵਾਂਗੇ, ਇਹ ਸਾਰਾ ਹੀ ਮੋਡੀਫਾਈ ਕਰਨਾ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।